ਢਾਈ ਵਜੇ ਦੁਪਹਿਰ ਨੂੰ ਜਗਰਾਉਂ ਪੁਲਿਸ ਤੋਂ ਕੰਟਰੋਲ ਰੂਮ ਰਾਹੀਂ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਅਣਪਛਾਤੇ ਵਿਅਕਤੀ ਦੀ ਲਾਸ਼ ਮੈਰੀ ਵਿਲਾ ਪੈਲੇਸ ਨੇੜੇ ਨੀਅਰ ਜੋਟੀ ਨੀਅਰ ਜੀਟੀ ਰੋਡ ਦਾਖੇ ਦੇ ਵਿੱਚ ਹੈਗੀ ਹੈ। ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ ਐਸਐਚਓ ਦਾਖਾ ਅਤੇ ਡੀਐਸਪੀ ਦਾਖਾ ਦੀ ਟੀਮ ਜਿਹੜੀ ਹੈ ਉਹ ਸਪੌਟ ਤੇ ਗਈ ਤੇ ਉਹਨਾਂ ਨੇ ਸੀਨ ਆਫ ਕ੍ਰਾਈਮ ਨੂੰ ਜਿਹੜਾ ਹੈਗਾ ਦਾ ਨਿਰੀਖਣ ਕੀਤਾ। ਡੈੱਡ ਬੋਡੀ ਦੇ ਉੱਤੇ ਗਲੇ ਦੇ ਉੱਤੇ ਕੁਝ ਨਿਸ਼ਾਨ ਸੀਗੇ ਤੇ ਮੂੰਹ ਦੇ ਉੱਤੇ ਵੀ ਸੁਜਿਆ ਸੁਜਾਵਟ ਸੀਗੀ। ਜਿਹੜੀ ਕਿ ਡੈੱਡ ਬੋਡੀ ਸੀਗੀ, ਕਿਉਂਕਿ ਅਣਪਛਾਤੀ ਸੀ, ਇਸ ਕਰਕੇ ਉਹਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਕਿ ਇਸ ਡੈੱਡ ਬੋਡੀ ਦੀ ਜਿਹੜੀ ਹੈ ਸ਼ਨਾਖਤ ਕੀਤੀ ਜਾਏ। ਇਸ ਤੋਂ ਉਪਰੰਤ ਅਠਾਈ ਤਰੀਕ ਨੂੰ ਵਿਕਰਮ ਸੱਗੜ, ਉਹਨਾਂ ਨੇ ਇਸ ਡੈੱਡ ਬੋਡੀ ਦੀ ਜਿਹੜੀ ਹੈਗੀ ਹੈ ਪਛਾਣ ਕੀਤੀ। ਡੈੱਡ ਬੋਡੀ ਰਵਿੰਦਰ ਸਿੰਘ ਨਾਂ ਦੇ ਵਿਅਕਤੀ, ਜੋ ਕਿ ਡੇਹਲੋਂ ਦਾ ਰਹਿਣ ਵਾਲਾ ਹੈ, ਉਹਨਾਂ ਦੀ ਪਛਾਣ ਹੋਈ। ਇਸ ਤੋਂ ਉਪਰੰਤ ਜਿਹੜੇ ਹੈਗੇ ਕੋਰਸਪੋਂਡਿੰਗਲੀ ਮੁਕੱਦਮਾ ਨੰਬਰ ਉਨੱਤੀ ਮੁਕੱਦ- ਮੁਕੱਦਮਾ ਨੰਬਰ ਇੱਕ ਸੌ ਵੀਹ ਡੇਟਡ ਉਨੱਤੀ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਤਿੰਨ ਪੰਜ ਬੀਐਨਐਸ ਥਾਣੇ ਦਾਖੇ ਦੇ ਵਿੱਚ ਦਰਜ ਕੀਤਾ ਗਿਆ ਤੇ ਦੋਸ਼ੀਆਂ ਦੀ ਜਿਹੜੀ ਹੈਗੀ ਭਾਲ ਕੀਤੀ ਗਈ। ਇਨਵੈਸਟੀਗੇਸ਼ਨ ਦੇ ਵਿੱਚ ਵਿੱਚ ਰਣਜੀਤ ਸਿੰਘ ਅਤੇ ਗੁੱਲੀ, ਦੋ ਵਿਅਕਤੀਆਂ ਜਿਹੜੇ ਹੈਗੇ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਗੁੱਲੀ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਿਆ ਗਿਆ ਹੈ। ਇਹਨਾਂ ਨੇ ਆਪਣੇ ਜਿਹੜਾ ਕ੍ਰਾਈਮ ਹੈਗਾ ਉਹਨੂੰ ਕਬੂਲਿਆ ਹੈ। ਦੋਹਾਂ ਨੇ ਗਲਾ ਘੁੱਟ ਕੇ ਰਵਿੰਦਰ ਸਿੰਘ ਦੀ ਜਿਹੜੀ ਹੈਗੀ ਆ ਹੱਤਿਆ ਕੀਤੀ ਸੀਗੀ ਪੱਚੀ ਦੀ ਰਾਤ ਨੂੰ ਤੇ ਡੈੱਡ ਬੋਡੀ ਤਕਰੀਬਨ ਨੌ ਕੁ ਵਜੇ ਜੋ ਹੈਗੀ ਉਹ ਦਾਖੇ ਦੇ ਏਰੀਆ ਦੇ ਵਿੱਚ ਸਿੱਟੀ ਸੀ। ਫਰਦਰ ਜਿਹੜੀ ਹੈਗੀ ਹੈ ਕੋਸ਼ਿਸ਼ ਕੀਤੀ ਜਾ ਰਹੀ
ਸਰ, ਇਹ ਕਾਰਨ ਕੀ ਹੈ ਜੀ, ਕਿਉਂ ਇਹਨਾਂ ਨੇ?
ਹੈ। ਇਹਦੇ ਅਜੇ ਜਦੋਂ ਦੂਜੇ ਅਰੈਸਟ ਹੋਣਗੇ ਤਾਂ ਪੂਰਾ ਕਾਰਨ ਪਤਾ ਲੱਗੇਗਾ। ਜੋ ਸੁਣਨ ਚ ਆਇਆ ਹੈਗਾ ਕਿ ਰਣਜੀਤ ਸਿੰਘ ਦਾ ਕੋਈ ਡਿਸਪਿਊਟ ਸੀਗਾ ਮ੍ਰਿਤਕ ਦੀ ਬੇਟੀ ਦੇ ਨਾਲ, ਪਰ ਅਜੇ ਕੁਝ ਕਨਫਰਮ ਨਹੀਂ।
ਜੀ, ਠੀਕ।
ਤੂੰ ਨਾਲ ਸੀ ਚਾਚੇ ਦੇ?
ਹਾਂਜੀ, ਨਾਲ ਸੀਗਾ ਜੀ।
ਤੇ ਚਾਚਾ ਤੇਰਾ ਪੰਜਾਬੀ ਸਿੰਗਰ ਆ ਰਣਜੀਤ ਬਾਠ?
ਹਾਂਜੀ, ਬਾਹਰੋਂ ਆਏ ਜੀ ਸੱਤ ਸਾਲ ਬਾਅਦ।
ਅੱਛਾ।
ਤੇ ਮੈਨੂੰ ਤਾਂ ਇਹੀ ਕਿਹਾ ਜੀ ਆਪਾਂ ਜਾ ਕੇ ਆਉਣਾ ਮਾੜਾ ਜਿਹਾ ਤੇ ਸਹੁਰਾ ਸਾਹਿਬ ਨੂੰ ਮਿਲ ਕੇ ਆਉਣਾ ਜੀ।
ਠੀਕ ਹੈ।
ਤੇ ਇੱਥੇ ਲੁਧਿਆਣੇ ਆਏ ਆ ਜੀ, ਉਹਨਾਂ ਨੂੰ ਬਹਾਇਆ ਗੱਡੀ 'ਚ।
ਠੀਕ ਹੈ।
ਤੇ ਮੈਨੂੰ ਕਹਿੰਦੇ ਆ ਬਾਹਰ ਖੜ੍ਹੀ ਮਾੜਾ ਜਿਹਾ, ਗੱਲ ਕਰਨੀ ਆ ਮੈਂ।
ਹੂੰ ਠੀਕ ਹੈ।
ਮੈਂ ਬਾਹਰ ਆਇਆ ਜੀ, ਇਹਨਾਂ ਨੇ ਗਲਾ ਘੁੱਟਤਾ ਉਹਦਾ ਜੀ।
ਅੱਛਾ।
ਹਾਂਜੀ।
ਫਿਰ ਉਹਦੀ ਲਾਸ਼ ਨੂੰ ਝਾੜੀਆਂ 'ਚ ਸੁੱਟਤਾ?
ਹਾਂਜੀ।
ਠੀਕ ਹੈ, ਤੇ ਹੁਣ ਉਹ ਆਪ ਫਰਾਰ ਆ ਚਾਚਾ?
ਫਰਾਰ ਆ ਜੀ।
ਠੀਕ।
ਅਤੇ ਡੀਐਸਪੀ ਜਗਰਾਉਂ ਦੇ ਨੇਤਰਤਵ ਹੇਠ ਐਸਐਚਓ ਸਿਟੀ ਜਗਰਾਉਂ ਤੇ ਹੋਰ ਨਾਲ ਹੀ ਡੀਐਸਪੀ ਡੀ ਅਤੇ ਐਸਪੀ ਡੀ ਦੀ ਨੇਤਰਤਵ ਥੱਲੇ ਪੁਲਿਸ ਦੀ ਮਦਦ ਦੇ ਨਾਲ ਇਹ ਗੱਡੀ ਬਰਨਾਲੇ ਦੇ ਇੱਕ ਪਿੰਡ ਨਾਈਵਾਲਾ ਦੇ ਨੇੜਿਓਂ ਰਿਕਵਰੀ ਕਰ ਲਈ ਗਈ। ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਸਨ। ਬਾਅਦ ਦੇ ਵਿੱਚ ਸੀਆਈਏ ਜਗਰਾਉਂ ਅਤੇ
ਲੈ।
ਬਸ।